ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਹੰਕਾਰ ਫਿਰੇ ਦੀਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪੁਛਤਾਨਿਆ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀਓ, ਆਪ ਬਹੁਤ ਹੀ ਵਡਭਾਗੇ ਹੋ ਜੋ ਕਿ ਗੁਰਬਾਣੀ ਦੀਆਂ ਕਥਾ ਵਿਚਾਰਾਂ ਸਰਵਣ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਜਿਸ ਨੂੰ ਕਥਾ ਸੁਣਾਏ ਆਪਣੀ ਸੇ ਗੁਰਦੁਆਰੇ ਸੁਖ ਪਾਵੇ ਦੇ ਮਹਾਂਵਾਕਾਂ ਅਨੁਸਾਰ। ਸੋ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਬਾਣੀ ਦੀਆਂ ਵਿਚਾਰਾਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਦੀਵਾਨ ਸਜੇ ਹੋਏ ਹਨ। ਸੱਚੇ ਪਾਤਸ਼ਾਹ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੀ ਕਥਾ ਹੋ ਰਹੀ ਹੈ, ਸੰਗਤਾਂ ਸਰਵਣ ਕਰ ਰਹੀਆਂ ਹਨ, ਆਨੰਦ ਮਾਣ ਰਹੀਆਂ ਹਨ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਿੱਖੋ, ਆਪਾਂ ਧਾਰਮਿਕ ਕਰਮ ਕਮਾਉਣ ਵਾਸਤੇ ਚਾਹੇ ਕਿੰਨਾ ਹੀ ਆਪਾਂ ਤੀਰਥਾਂ ਤੇ ਜਾਂਦੇ ਹਾਂ, ਇਸ਼ਨਾਨ ਕਰਦੇ ਹਾਂ, ਹੋਰ ਵੀ ਦਾਨ ਪੁੰਨ ਕਰਦੇ ਹਾਂ, ਪਰ ਜੇ ਆਪਾਂ ਸਾਰਾ ਕੁਝ ਕਰਕੇ ਆਪਣੇ ਮਨ ਨੂੰ ਵਿਕਾਰਾਂ ਬੰਨੀਓਂ ਨਾ ਮੋੜਿਆ, ਭਾਵ ਕਿ ਆਪਾਂ ਤੀਰਥ ਤੇ ਵੀ ਗਏ ਔਰ ਜਾ ਕੇ ਦਾਨ ਪੁੰਨ ਵੀ ਕੀਤਾ, ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਪਰ ਕਹਿਣ ਲੱਗੇ ਜੇ ਤੁਸੀਂ ਆਪਣੇ ਮਨ ਨੂੰ ਅੱਗੇ ਤੋਂ ਕਿ ਭਾਈ ਮੈਂ ਆਹ ਨਸ਼ਾ ਨਹੀਂ ਕਰਨਾ, ਮੈਂ ਆਹ ਮਾੜਾ ਕਰਮ ਨਹੀਂ ਕਰਨਾ, ਜੋ ਤੈਨੂੰ ਪਾਪ ਦਿਸਦਾ ਹੈ ਕਿ ਪਾਪੀ ਕੋ ਮਾਰਨੇ ਕੇ ਲਈ ਪਾਪ ਮਹਾਬਲੀ ਹੈ, ਬੰਦੇ ਨੂੰ ਬੰਦੇ ਦੇ ਪਾਪ ਹੀ ਲੈ ਕੇ ਬਹਿ ਜਾਂਦੇ ਹਨ। ਬੰਦਾ ਚੋਰੀਆਂ ਕਰਦਾ, ਗੁਪਤ ਕਰਦਾ, ਆਊਟ ਆਫ ਏਰੀਆ ਜਾ ਕੇ ਪਾਪ ਕਮਾਉਂਦਾ ਵੀ ਕਿਹੜਾ ਕੋਈ ਦੇਖਦਾ ਹੈ। ਸਾਹਿਬ ਕਿਰਪਾ ਕਰਦੇ ਨੇ, ਤੀਰਥ ਦਾਨ ਦਇਆ ਦਮ ਦਾਨ, ਸੋ ਸੰਜਮ ਨੇਮ ਅਨੇਕ ਬਸੇਖੇ। ਤੀਰਥਾਂ ਤੇ ਜਾ ਕੇ ਇਸ਼ਨਾਨ ਕੀਤਾ ਤੇ ਜਾ ਕੇ ਦਾਨ ਕੀਤੇ, ਸਾਹਿਬ ਕਿਰਪਾ ਕਰਦੇ ਹਨ, ਸਾਹਿਬ ਬਖਸ਼ਿਸ਼ ਕਰਦੇ ਹਨ। ਮਨ ਨੂੰ ਵਿਕਾਰਾਂ ਵੱਲੋਂ ਸੱਚੇ ਪਾਤਸ਼ਾਹ ਰੋਕਣ ਦੇ ਉੱਦਮ ਵੀ ਕੀਤੇ, ਉਪਰਾਲੇ ਕੀਤੇ, ਦਾਨ ਪੁੰਨ ਕੀਤੇ। ਸਾਹਿਬ ਕਹਿੰਦੇ ਨੇ ਕਈ ਸਾਧਨ ਕੀਤੇ ਮਨ ਨੂੰ ਰੋਕਣ ਵਾਸਤੇ, ਮਾੜੇ ਪਾਸਿਓਂ ਰੋਕਣ ਵਾਸਤੇ। ਸਾਹਿਬ ਕਿਰਪਾ ਕਰਦੇ ਹਨ, ਵੇਦ ਪੁਰਾਣ ਕੁਤੇਬ ਕੁਰਾਨ। ਕਈ ਸੱਚੇ ਪਾਤਸ਼ਾਹ ਕਹਿਣ ਲੱਗੇ ਬੰਦਿਆਂ ਨੇ, ਮਨੁੱਖ ਨੇ ਧਾਰਮਿਕ ਗ੍ਰੰਥ ਜਿਵੇਂ ਵੇਦ ਪਾਠ ਕੀਤੇ, ਪੁਰਾਣਾਂ ਦੇ ਪਾਠ ਕੀਤੇ, ਕੁਰਾਨ ਦੇ ਪਾਠ ਕੀਤੇ ਔਰ ਧਾਰਮਿਕ ਗ੍ਰੰਥ ਪੜ੍ਹੇ, ਪੁਸਤਕਾਂ ਪੜ੍ਹੀਆਂ। ਸਾਹਿਬ ਕਿਰਪਾ ਕਰਦੇ ਨੇ। ਜ਼ਮੀਨ ਜ਼ਬਾਨ ਸਬਾਨ ਕੇ ਪੇਖੇ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਜ਼ਮੀਨ ਜ਼ਬਾਨ ਕੇ ਪੇਖੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ ਸਾਰੀ ਧਰਤੀ ਦੇ ਸਾਰੇ ਧਾਰਮਿਕ ਪੁਸਤਕਾਂ ਨੂੰ ਪੜ੍ਹਿਆ, ਵੇਖਿਆ। ਜਿਵੇਂ ਕਈ ਕਹਿ ਲੈਂਦੇ ਨੇ ਕਿ ਅਸੀਂ ਸਾਰੇ ਧਰਮਾਂ ਦਾ ਅਧਿਐਨ ਕਰਦੇ ਹਾਂ, ਸਾਰੇ ਧਰਮਾਂ ਨੂੰ ਪੜ੍ਹਦੇ ਹਾਂ। ਸੋ ਇਸ ਕਰਕੇ ਸਿੱਖ ਨੂੰ ਵੀ ਗੁਰੂ ਜੀ ਇਹੀ ਰਹਿਮਤ ਕਰਦੇ ਨੇ। ਕਈ ਸਿੱਖ ਮਿਲਦੇ ਹਨ ਕਿ ਚਾਹੇ ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਸਿੱਖ ਧਰਮ ਨੂੰ ਮੰਨਦੇ ਹਾਂ, ਪਰ ਉਹ ਆਪਣੇ ਬੱਚਿਆਂ ਨੂੰ ਸਾਰੇ ਧਰਮਾਂ ਦੀ ਜਾਣਕਾਰੀ ਦਿੰਦੇ ਹਨ, ਸਾਰੇ ਤੀਰਥਾਂ ਤੇ ਜਾਂਦੇ ਹਨ, ਤੀਰਥਾਂ ਤੇ ਜਾ ਕੇ ਦਿਖਾਉਂਦੇ ਹਨ ਕਿ ਭਾਈ ਆਹ ਦੇਖੋ ਆਪਣੇ ਤੀਰਥ ਤੇ ਆਹ ਚੀਜ਼ ਹੈ, ਇਹਨਾਂ ਦੇ ਤੀਰਥ ਤੇ ਆਹ ਚੀਜ਼ ਹੈ, ਸਾਡੇ ਧਰਮ 'ਚ ਕੀ ਚੰਗਾ ਹੈ ਜਾਂ ਇੱਥੇ ਕੀ ਮਾੜਾ ਹੈ। ਇਹ ਸਾਰੀ ਤੁਰ ਫਿਰ ਕੇ ਵਿਚਾਰ ਕਰਦੇ ਹਨ। ਦਾਸ ਦੀ ਇੱਕ ਵਾਰੀ ਕਥਾ ਲੱਗੀ ਸੀ ਜੋਧਪੁਰ, ਉੱਥੇ ਚੂਹਿਆਂ ਦਾ ਮੰਦਿਰ ਸੀ। ਮੈਨੂੰ ਕਹਿੰਦੇ ਵੀ ਚੂਹਿਆਂ ਦਾ ਮੰਦਿਰ ਦੇਖਣਾ। ਮੈਂ ਕਿਹਾ ਵੀ ਮੰਦਿਰ ਤੇ ਦੇਵਤਿਆਂ ਦੇ ਹੁੰਦੇ ਨੇ, ਪੀਰਾਂ ਫਕੀਰਾਂ ਦੇ ਹੁੰਦੇ ਨੇ, ਚੂਹਿਆਂ ਦਾ ਵੀ ਮੰਦਿਰ ਹੈ। ਸੋ ਇਸ ਕਰਕੇ ਉੱਥੇ ਜਾ ਕੇ ਦੇਖਿਆ, ਜਾਣਾ ਕੋਈ ਮਾੜਾ ਨਹੀਂ ਹੈ, ਜਾ ਕੇ ਦੇਖਿਆ ਫੇਰ ਹੀ ਆਪਾਂ ਨੂੰ ਪਤਾ ਲੱਗਦਾ।
ਕਿ ਉੱਥੇ ਚੂਹਿਆਂ ਨੂੰ ਕਿਵੇਂ ਦੁੱਧ ਪਾਉਂਦੇ ਨੇ। ਮੈਂ ਕਿਹਾ ਭਾਈ ਇਹ ਤਾਂ ਪੰਜਾਬ 'ਚ ਘਰ ਘਰ ਨੇ ਮੰਦਰ, ਕਿਉਂਕਿ ਜਿੱਥੇ ਚੂਹਿਆਂ ਨੂੰ ਰੋਟੀ ਮਿਲੇਗੀ, ਚੂਹਿਆਂ ਨੂੰ ਦੁੱਧ ਮਿਲੇਗਾ, ਉੱਥੇ ਤੇ ਚੂਹੇ ਮੈਂ ਕਿਹਾ ਤਾਂ ਸਾਡੇ ਘਰਾਂ 'ਚ ਵਾਧੂ ਫਿਰਦੇ ਨੇ ਭਾਈ। ਸੋ ਇਸ ਕਰਕੇ ਲੋਕ ਸੱਚੇ ਪਾਤਸ਼ਾਹ ਕਹਿੰਦੇ ਸੱਚੇ ਮਾਰਗ ਨੂੰ ਛੱਡ ਕੇ ਤੇ ਗਿਰਾਵਟ ਬੰਨੀ ਜਾਣਗੇ। ਹੁਣ ਬੰਦਾ ਰੱਬ ਦੇ ਸਭ ਤੋਂ ਜ਼ਿਆਦਾ ਨੇੜੇ ਹੈ। ਜੇ ਪਰਮਾਤਮਾ ਦਾ ਰੂਪ ਹੋਇਆ ਤੇ ਬੰਦਾ ਹੋਇਆ, ਹੋਰ ਕੋਈ ਜਾਨਵਰ ਰੱਬ ਨਹੀਂ ਬਣਿਆ ਅੱਜ ਤੱਕ। ਤੁਸੀਂ ਲਾ ਲਓ ਭਗਤ ਨਾਮਦੇਵ ਲਾ ਲਓ, ਬਾਬਾ ਨਾਨਕ ਲਾ ਲਓ, ਜਿੰਨੇ ਵੀ ਤੁਸੀਂ ਲਾ ਲਓ, ਬੰਦੇ ਰੱਬ ਦਾ ਰੂਪ ਹੋਏ ਨੇ। ਬੰਦਿਆਂ ਦੇ ਜਵਾਨ ਰਸਨਾ ਤੇ ਬਲ ਵਰਤਿਆ, ਹਰ ਪ੍ਰਕਾਰ ਦਾ ਬਹੁਤ ਬਲ ਹੋਇਆ। ਪਰ ਅਸੀਂ ਬੰਦੇ ਬਣ ਕੇ ਜਾਨਵਰਾਂ ਚੋਂ, ਚੂਹਿਆਂ ਚੋਂ, ਬਿੱਲੀਆਂ ਚੋਂ, ਸੱਪਾਂ ਚੋਂ ਰੱਬ ਲੱਭਦੇ ਫਿਰਦੇ ਹਾਂ। ਸੋ ਮਹਾਰਾਜ ਕਹਿੰਦੇ ਨੇ ਮੈਂ ਸਾਰੀ ਦੇਖਿਆ, ਪੜ੍ਹ ਕੇ ਲੋਕ ਦੇਖਦੇ ਨੇ, ਪਰ ਕਹਿਣ ਲੱਗੇ ਪੌਣ ਆਹਾਰ ਜਤੀ ਜਤ ਧਾਰ। ਸਾਹਿਬ ਕਿਰਪਾ ਕਰਦੇ ਨੇ। ਕਹਿਣ ਲੱਗੇ ਹੁਣ ਕਈ ਬੰਦੇ ਭੋਜਨ ਨਹੀਂ ਛਕਦੇ ਵੀ ਬੰਦਗੀ ਕਰਦੇ ਆ, ਪੌਣ ਨੂੰ ਆਹਾਰ ਬਣਾ ਲਿਆ, ਭਾਵ ਹਵਾ ਦੇ ਆਸਰੇ ਤੇ ਰਹਿੰਦੇ ਨੇ, ਕੋਈ ਅਲਪ ਆਹਾਰ ਵੀ ਮਾੜਾ ਮੋਟਾ ਨਹੀਂ ਕਰਦੇ ਹਨ, ਬਹੁਤ ਲੰਮਾ ਲੰਮਾ ਸਮਾਂ ਲੈ। ਅੱਜ ਕਈ ਬੰਦੇ ਵਰਤ ਰੱਖੀ ਜਾਂਦੇ ਨੇ, ਅੱਗੇ ਬੁੜੀਆਂ ਰੱਖਦੇ ਸੀ, ਹੁਣ ਬੰਦੇ ਵੀ ਰੱਖਣ ਲੱਗ ਗਏ, ਦੱਸੋ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਬਹੁਤ ਬ੍ਰਹਮਚਾਰੀਆਂ ਨੂੰ ਦੇਖਿਆ, ਬਹੁਤ ਲੋਕ ਬੰਦਾ ਤੁਰ ਫਿਰ ਕੇ ਦੇਖਦਾ, ਕਹਿਣ ਲੱਗੇ ਫਿਰ ਕੀ ਹੋਇਆ? ਕਈ ਸਾਧਨ ਕੀਤੇ ਕਿ ਮਨ ਕਿਤੇ ਰੱਬ ਨਾਲ ਜੁੜ ਜਾਵੇ, ਵਰਤ ਵੀ ਰੱਖੇ, ਤੀਰਥਾਂ ਤੇ ਵੀ ਗਏ, ਧਾਰਮਿਕ ਪੁਸਤਕਾਂ ਵੀ ਪੜ੍ਹੀਆਂ, ਹੋਰ ਵੀ ਬੜੇ ਅਧਿਐਨ ਕੀਤੇ, ਬੜੇ ਥਾਵਾਂ ਤੇ ਗਏ, ਪੌਣ ਆਹਾਰ ਖਾਣਾ ਪੀਣਾ ਵੀ ਛੱਡ ਦਿੱਤਾ, ਜਤੀ ਜਤ ਧਾਰ ਜਤ ਵੀ ਰੱਖਿਆ। ਸਭੇ ਸੋ ਵਿਚਾਰ ਯਾਰ ਕੇ ਦੇਖੇ, ਸਾਰਿਆਂ ਦੀ ਵਿਚਾਰ ਵੀ ਕੀਤੀ, ਸਾਰਿਆਂ ਬਾਰੇ ਸੋਚਿਆ ਪੜ੍ਹਿਆ। ਸਾਹਿਬ ਕਿਰਪਾ ਕਰਦੇ ਨੇ, ਸ਼੍ਰੀ ਭਗਵਾਨ ਭਜੇ ਬਿਨ ਭੂਪਤ। ਪਰ ਕਹਿਣ ਲੱਗੇ ਸਾਰੀ ਸ੍ਰਿਸ਼ਟੀ ਦੇ ਮਾਲਕ ਪਰਮਾਤਮਾ ਦਾ ਸਿਮਰਨ ਕਰਨ ਤੋਂ ਬਿਨਾਂ, ਉਸ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨ ਤੋਂ ਬਿਨਾਂ ਏਕ ਰਤੀ ਬਿਨ ਏਕ ਨ ਲੇਖੇ। ਕਹਿਣ ਲੱਗੇ ਇੱਕ ਰਤੀ ਮਾਤਰ ਵੀ ਉਹਨਾਂ ਦੇ ਕਿਸੇ ਲੇਖੇ ਵਿੱਚ ਨਹੀਂ ਕੰਮ ਪੈਣਾਗਾ। ਭਾਵ ਕਿ ਸੇਵਾ ਵੀ ਕੀਤੀ, ਸਭ ਕੁਝ ਕੀਤਾ, ਪਰ ਸਿਮਰਨ ਨਹੀਂ ਕੀਤਾ ਹੈ। ਸਿਮਰਨ ਤੋਂ ਬਿਨਾਂ ਨਹੀਂ ਲੇਖੇ ਵਿੱਚ ਪਏ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ, ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਵੀ ਬਿਰਾਜਮਾਨ ਹਨ ਤੇ ਸੰਗਤਾਂ ਵੀ ਬੈਠੀਆਂ ਹਨ। ਤੇ ਕਹਿਣ ਲੱਗੇ ਮਾਤਾ ਗੁਜਰ ਕੌਰ ਕਹਿਣ ਲੱਗੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਹਟੇ ਹਨ। ਉਧਰੋਂ ਦਸਵੇਂ ਪਾਤਸ਼ਾਹ ਮਹਾਰਾਜ ਘਰੇ ਪ੍ਰਵੇਸ਼ ਕੀਤੇ ਨੇ। ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਜੋ ਵੀ ਮੇਰੇ ਤੇ ਮੁਸੀਬਤ ਬਣੀ ਮੈਂ ਝੱਲ ਗੁਜਰੀ। ਨਹੀਂ ਹਰ ਇਹ ਮਾਤਾ ਗੁਜਰ ਕੌਰ ਹੀ ਸੀ ਜਿਹੜੀਆਂ ਇੰਨੀਆਂ ਮੁਸੀਬਤਾਂ ਚੋਂ ਨਿਕਲੇ ਤੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਨੇ ਮਾਤਾ ਗੁਜਰ ਕੌਰ। ਤੇ ਸੁਖਮਨੀ ਸਾਹਿਬ ਦਾ ਪਾਠ ਦੀ ਸਮਾਪਤੀ ਤੋਂ ਬਾਅਦ ਮਾਤਾ ਜੀ ਨੇ ਸਾਹਿਬ ਨੂੰ ਪੁੱਛਿਆ, ਕਹਿਣ ਲੱਗੇ ਬੇਟਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੰਨੇ ਭਾਗਾਂ ਵਾਲੀ ਸੀ ਮਾਂ ਜਿਹਨੇ ਇਹੋ ਜਿਹੇ ਪੁੱਤਰ ਨੂੰ ਜਨਮ ਦਿੱਤਾ। ਵੇਖੋ ਤੁਸੀਂ, ਕਹਿਣ ਲੱਗੀ ਬਾਣੀ ਦੇ ਵਿੱਚ ਆਇਆ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਭਾਵ ਕਿ ਸੋਨੇ ਤੇ ਮਿੱਟੀ ਨੂੰ ਇੱਕੋ ਜਾਣਦੇ ਨੇ, ਅੰਮ੍ਰਿਤ ਤੇ ਜ਼ਹਿਰ ਨੂੰ ਸਮ ਜਾਣਦੇ ਨੇ। ਕੋਈ ਬੇਟਾ ਇਹ ਜਿਹਾ ਕੋਈ ਗੁਰਮੁਖ ਸਿੱਖ ਹੈ ਜੋ ਗੁਰੂ ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ 'ਚ ਲਿਖਿਆ ਵੀ ਸੋਨੇ ਤੇ ਮਿੱਟੀ ਨੂੰ ਇੱਕੋ ਮੰਨਦੇ ਨੇ, ਅੰਮ੍ਰਿਤ ਨੂੰ ਤੇ ਜ਼ਹਿਰ ਨੂੰ ਇੱਕੋ ਮੰਨਦੇ ਨੇ। ਸਾਹਿਬ ਨੂੰ ਪੁੱਛਿਆ, ਕਹਿਣ ਲੱਗੇ ਜੇ ਕੋਈ ਇਹੋ ਜਿਹਾ ਗੁਰਸਿੱਖ ਹੈ ਤੇ ਮਾਤਾ ਜੀ ਨੇ ਕਿਹਾ ਉੱਚੀ ਰਹਿਣੀ ਬਹਿਣੀ ਦਾ ਪੁਰਸ਼ ਹੈ ਤੇ ਮੈਂ ਉਸ ਪੁਰਸ਼ ਦੇ, ਉਸ ਬ੍ਰਹਮ ਗਿਆਨੀ ਦੇ ਦਰਸ਼ਨ ਕਰਨੀ ਚਾਹੁੰਦੀ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਤਾ ਜੀ ਕਹਿਣ ਲੱਗੇ ਕੱਲ੍ਹ ਨੂੰ ਤੁਹਾਨੂੰ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਪਹਿਲਾਂ ਉਸ ਗੁਰਮੁਖ ਪਿਆਰੇ ਦੇ ਦਰਸ਼ਨ ਹੋ ਜਾਣਗੇ। ਮਾਤਾ ਜੀ ਨੇ ਸੱਤ ਕਿਹਾ। ਔਰ ਉਧਰੋਂ ਦੂਸਰੇ ਪਾਸੇ ਬੀੜ ਬਾਬਾ ਬੁੱਢਾ ਸਾਹਿਬ, ਬਾਬੇ ਬੁੱਢੇ ਦਾ ਪੋਤਰਾ ਬਾਬਾ ਗੁਰਬਖਸ਼ ਸਿੰਘ ਜੋ ਬੀੜ ਬੁੱਢਾ ਸਾਹਿਬ ਦੇ ਵਿੱਚ ਸੇਵਾ ਕਰਦਾ, ਅੱਜ ਵੀ ਜਿੱਥੇ ਬਾਬਾ ਬੁੱਢਾ ਜੀ ਹਾਜ਼ਰ ਨਾਜ਼ਰ ਸੰਗਤਾਂ ਦੀਆਂ ਝੋਲੀਆਂ ਭਰ ਰਹੇ ਨੇ ਤੇ ਉਹਨਾਂ ਦੇ ਪੜਪੋਤੇ ਬ੍ਰਹਮ ਗਿਆਨੀ ਬਾਬਾ ਗੁਰਬਖਸ਼ ਸਿੰਘ ਨੂੰ ਪਾਤਸ਼ਾਹ ਮਹਾਰਾਜ ਨੇ ਜਦੋਂ ਬਚਨ ਕੀਤਾ ਮਾਤਾ ਨੂੰ, ਤੇ ਉਧਰ ਵੀ ਤਾਰ ਖੜਕ ਗਈ ਵੀ ਗੁਰੂ ਨੇ ਕੱਲ੍ਹ ਨੂੰ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਪਹਿਲਾਂ ਅਨੰਦਪੁਰ ਸਾਹਿਬ ਸੱਦਿਆ।
ਆਪਣੀਆਂ ਸੰਗਤਾਂ ਨੂੰ ਪ੍ਰੇਰ ਕੇ ਕਹਿ ਦਿੱਤਾ ਵੀ ਭਾਈ ਤੁਸੀਂ ਆਇਓ ਤੇ ਮੈਂ ਜਲਦੀ ਜਾਣਾ। ਸੋ ਬਾਬਾ ਗੁਰਬਖਸ਼ ਸਿੰਘ, ਜਿਸ ਨੂੰ ਰਾਮ ਕੋਇਰ ਵੀ ਕਹਿੰਦੇ ਨੇ, ਕਹਿਣ ਲੱਗੇ ਅਨੰਦਪੁਰ ਨੂੰ ਘੋੜੇ ਤੇ ਚਾਲਾ ਪਾ ਦਿੱਤਾ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਬਚਨ ਕਿ ਮਾਤਾ ਗੁਜਰ ਕੌਰ ਵੀ ਪ੍ਰਸ਼ਾਦਾ ਤਿਆਰ ਕਰ ਰਹੇ ਹਨ, ਭਾਵ ਕਿ ਲੰਗਰ ਪ੍ਰਸ਼ਾਦਾ ਘਰੇ ਤਿਆਰ ਹੋ ਗਿਆ। ਮਾਤਾ ਜੀ ਨੂੰ ਬਚਨ ਕੀਤਾ ਸੇਵਕਾਂ ਨੇ ਕਿ ਮਾਤਾ ਜੀ ਪ੍ਰਸ਼ਾਦਾ ਛਕੋ, ਪ੍ਰਸ਼ਾਦਾ ਤਿਆਰ ਹੈ। ਤੇ ਮਾਤਾ ਨੇ ਕਹਿ ਦਿੱਤਾ, ਕਹਿਣ ਲੱਗੇ ਪ੍ਰਸ਼ਾਦਾ, ਕਹਿਣ ਲੱਗੇ ਅਸੀਂ ਕੁਝ ਸਮਾਂ ਉਡੀਕ ਵਿੱਚ ਹਾਂ। ਇੰਨੇ ਨੂੰ ਹੀ ਭਾਈ ਬਾਬਾ ਗੁਰਬਖਸ਼ ਸਿੰਘ ਜਾ ਪਹੁੰਚੇ ਤੇ ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ ਪ੍ਰਸ਼ਾਦਾ ਛਕਣਾ, ਪ੍ਰਸ਼ਾਦੇ ਦੀ ਬੜੀ ਭੁੱਖ ਲੱਗੀ ਹੈ। ਤੇ ਮਾਤਾ ਜੀ ਉਹਨਾਂ ਦੇ ਦਰਸ਼ਨ ਕੀਤੇ ਮਾਤਾ ਜੀ ਨੇ ਤੇ ਮਾਤਾ ਜੀ ਨਿਹਾਲ ਹੋ ਗਈ ਹੈ। ਸੋ ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਬਾ ਗੁਰਬਖਸ਼ ਸਿੰਘ ਨੂੰ ਕਈ ਦਿਨ ਉੱਥੇ ਰੱਖਿਆ ਤੇ ਕਈ ਤਰ੍ਹਾਂ ਦੇ ਉੱਥੇ ਕੌਤਕ ਵਰਤੇ ਤੇ ਮਾਤਾ ਗੁਜਰ ਕੌਰ ਬਾਬਾ ਗੁਰਬਖਸ਼ ਸਿੰਘ ਦੇ ਦਰਸ਼ਨ ਕਰਕੇ ਬਾਬਾ ਬੁੱਢਾ ਜੀ ਦੇ ਪੜਪੋਤੇ ਦੇ ਨਿਹਾਲ ਹੋ ਗਈ ਹੈ। ਅੱਜ ਕਈ ਲੋਕ ਕਹਿ ਰਹੇ ਨੇ ਕਿ ਇਹ ਕਿਵੇਂ ਹੋ ਸਕਦਾ ਵੀ ਉੱਥੇ ਪੁੱਤਰ ਮਿਲਦੇ ਨੇ। ਬਾਬਾ ਬੁੱਢਾ ਸਾਹਿਬ ਦੀ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਬਾ ਬੀੜ ਬੁੱਢਾ ਸਾਹਿਬ, ਜੇ ਮਰਜ਼ਾਦਾ ਤੇ ਸ਼ਰਧਾ ਨਾਲ ਜਾਓਗੇ ਤਾਂ ਅੱਜ ਵੀ ਉੱਥੇ ਝੋਲੀਆਂ ਭਰ ਰਹੀਆਂ ਹਨ। ਸਾਡੇ ਇੱਥੇ ਬਠਿੰਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਤਕੜਾ ਪਰਿਵਾਰ ਸੀ, ਫਾਈਨੈਂਸ ਕਰਦੇ ਸੀ, ਲੋਕਾਂ ਨੂੰ ਲੋਨ ਦਿੰਦੇ ਸੀ, ਬਹੁਤ ਜ਼ਮੀਨ ਜਾਇਦਾਦ ਸੀ। ਉਹਨਾਂ ਦਾ ਬੇਟਾ 13-14 ਸਾਲਾਂ ਦਾ ਬੰਦੂਕ ਦਾ ਫੈਰ ਹੋ ਗਿਆ, ਕਿਤੇ ਡਿੱਗ ਪਈ ਬੰਦੂਕ ਟੰਗੀ ਹੋਈ ਤੇ ਇੱਕੋ ਗੋਲੀ ਵੱਜੀ ਤੇ ਮਰ ਗਿਆ, ਇੱਕੋ ਨਾਲ ਚੜ੍ਹਾਈ ਕਰ ਗਿਆ। ਔਰ ਇਹ ਬਚਨ ਮੈਨੂੰ ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਸਭਾ ਦੇ ਪ੍ਰਧਾਨ ਬਾਬਾ ਗੁਰਚਰਨ ਸਿੰਘ ਨੇ ਮੈਨੂੰ ਦੱਸੇ ਸਨ ਔਰ ਉਹਨਾਂ ਦੇ ਘਰੇ ਗਏ ਸੀ। ਪਰ ਜਦੋਂ ਤਕੜੀ ਜ਼ਮੀਨ ਜਾਇਦਾਦ ਵਾਲਾ ਬੰਦਾ ਜਿਹਦੇ ਕੋਲੇ ਚੰਗੀ ਜ਼ਮੀਨ ਜਾਇਦਾਦ ਨਾਲ ਬਠਿੰਡੇ ਦੇ ਬਹੁਤ ਜ਼ਮੀਨ ਪਈ ਆ ਉਹਨਾਂ ਦੀ, ਪਰ ਕੁੜੀ ਵਿਆਹੀ ਹੋਈ ਆ, ਪਰ ਹੁਣ ਅੰਦਰ ਪੈ ਗਿਆ ਜ਼ਿਮੀਂਦਾਰ, ਉਹ ਬਰਾੜ ਅੰਦਰ ਪੈ ਗਿਆ, ਅੰਦਰੋਂ ਨਾ ਨਿਕਲੇ, ਮੁੰਡਾ ਮਰ ਗਿਆ, ਹੌਸਲੇ ਟੁੱਟ ਗਏ। ਪੁੱਤਾਂ ਵਾਲਿਓ ਜੱਗ ਤੇ ਪੁੱਤ ਮੇਵਾ ਹੁੰਦੇ, ਮਾਪਿਆਂ ਦੀ ਆਣ ਸ਼ਾਨ ਪੁੱਤਰ। ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਤੇ ਵਿੱਚ ਪ੍ਰਾਣ ਪੁੱਤਰ।
ਸੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ ਹੁੰਦੇ ਮੋਇਆਂ ਤੋਂ ਨਿਸ਼ਾਨ ਪੁੱਤਰ। ਤੇ ਕਹਿਣ ਲੱਗੇ ਹੁਣ ਪੁੱਤਰ ਚੜ੍ਹਾਈ ਕਰ ਗਿਆ, ਹੌਸਲਾ ਟੁੱਟ ਗਿਆ, ਅੰਦਰ ਪਿਆ ਰਹਿੰਦਾ। ਔਰ ਦਮਦਮਾ ਸਾਹਿਬ ਤੋਂ ਸਿੰਘ ਸਾਹਿਬ ਉਹਨਾਂ ਦੇ ਘਰੇ ਆਏ ਸੋਗ ਦਾ ਪ੍ਰਗਟਾਵਾ ਕਰਨ। ਪਰ ਉਮਰ ਉਸ ਬੰਦੇ ਦੀ ਕਰੀਬ 50-52 ਸਾਲ ਦੀ ਹੋ ਚੁੱਕੀ ਹੈ, 55 ਦੇ ਆਸ-ਪਾਸ ਉਮਰ ਹੋ ਚੁੱਕੀ ਹੈ। ਔਰ ਕੁੱਲ ਮਿਲਾ ਕੇ ਜਦੋਂ ਦੁੱਖ ਪ੍ਰਗਟ ਕੀਤਾ, ਗੱਲਾਂ ਬਾਤਾਂ ਕੀਤੀਆਂ ਤੇ ਸਿੰਘ ਸਾਹਿਬ ਨੇ ਕਿਹਾ, ਕਹਿਣ ਲੱਗਿਆ ਭਾਈ ਇੰਨਾ ਹੌਸਲਾ ਨਾ ਹਾਰੋ, ਗੁਰੂ ਨਾਨਕ ਤੇ ਭਰੋਸਾ ਰੱਖੋ, ਗੁਰੂ ਨਾਨਕ ਦੇ ਘਰ ਵਿੱਚ ਸਭ ਕੁਛ ਹੈ, ਸ਼ਰਧਾ ਭਾਵਨਾ। ਕਹਿਣ ਲੱਗੇ ਬਾਬਾ ਜੀ ਹੁਣ ਇੰਨੀ ਉਮਰ ਹੋ ਗਈ ਆ, ਪਰ ਉਹ ਕਹਿਣ ਲੱਗੇ ਕੋਈ ਗੱਲ ਨਹੀਂ ਕੀ, ਤੇ ਤੁਸੀਂ ਬਾਬੇ ਬੁੱਢੇ ਦੇ ਜਾਓ। ਪਰ ਮਰਜ਼ਾਦਾ ਬੜੀ ਨਿਭਾਉਣੀ ਪੈਂਦੀ ਆ। ਮਰਜ਼ਾਦਾ ਉਹਨਾਂ ਨੇ ਫਿਰ ਇੱਥੋਂ ਆਪਣੇ ਰਿਸ਼ਤੇਦਾਰ ਨਾਲ ਲਏ, ਆਪਣੀ ਸਾਲੀ ਨੂੰ ਲਿਆ, ਸਾਲੇਹਾਰ ਨੂੰ ਲਿਆ ਤੇ ਚਲੇ ਗਏ। ਨਾਲ ਬੇਟੀ ਆ, ਇੱਕੋ ਗੱਡੀ ਵੱਡੀ ਘਰੋਂ ਕੱਢੀ ਤੇ ਚਲੇ ਗਏ। ਸਵੇਰੇ ਪ੍ਰਸ਼ਾਦਾ ਤਿਆਰ ਕੀਤਾ, ਜਿਵੇਂ ਮਾਤਾ ਗੰਗਾ ਜੀ ਨੇ ਮਿੱਸੇ ਪ੍ਰਸ਼ਾਦੇ ਥੋੜ੍ਹਾ ਜਿਹਾ ਬੇਸਣ ਪਾ ਕੇ ਗੰਢਾ ਤੇ ਅਚਾਰ ਤੇ ਲੱਸੀ ਤੇ ਨਾਲ ਲੈ ਕੇ ਚਲੇ ਗਏ। ਕਹਿਣ ਲੱਗੇ ਜਦੋਂ ਮੈਂ ਚਲਾ ਗਿਆ ਤੇ ਬੀਬੀਆਂ ਕੁਝ ਇੱਧਰ ਬਾਥਰੂਮ ਚਲੀਆਂ ਗਈਆਂ। ਜਦੋਂ ਉੱਥੇ ਖੜ੍ਹ ਗਿਆ ਤੇ ਕਹਿਣ ਲੱਗਿਆ ਇੱਕ ਬਾਬਾ ਖੜ੍ਹਾ ਜਿਹੜਾ ਡਾਂਗ ਦੇ ਉੱਤੇ ਆਏ, ਡਾਂਗ ਰੱਖੀ ਆ ਉੱਤੇ ਆਪਣੀ ਠੋਡੀ ਲਾ ਕੇ ਐਂ ਖੜ੍ਹਾ। ਕਹਿੰਦਾ ਮੈਨੂੰ ਦੇਖ ਕੇ ਕਹਿਣ ਲੱਗਿਆ ਕਿਵੇਂ ਸਿੱਖਾ ਮੂੰਹ ਕੁਮਲਾਇਆ ਹੋਇਆ। ਕਹਿਣ ਲੱਗਿਆ ਬਾਬਾ ਜੀ ਮੇਰਾ ਪੁੱਤ ਮਰ ਗਿਆ ਤੇ ਮੇਰੇ ਹੁਣ ਘਰ ਵਿਹਲਾ ਹੋ ਗਿਆ, ਮੇਰੀ ਜਾਇਦਾਦ ਬਹੁਤ ਆ ਤੇ ਹੁਣ ਮੂੰਹ ਕੁਮਲਾਇਆ। ਕਹਿਣ ਲੱਗੇ ਬਾਬਾ ਕਹਿੰਦਾ ਉਹ ਮੁੰਡਾ ਤਾਂ ਤੇਰੇ ਮਗਰ ਮਗਰ ਫਿਰਦਾ। ਕਹਿੰਦਾ ਅੱਛਾ ਬਾਬਾ ਜੀ। ਕਹਿੰਦਾ ਉਹ ਤਾਂ ਕਹਿੰਦਾ ਮੈਂ ਫੇਰ ਆਉਣਾ। ਕਹਿਣ ਲੱਗੇ ਉਹ ਇੰਨੀ ਗੱਲ ਕਹਿ ਕੇ ਬੀਬੀਆਂ ਆ ਗਈਆਂ, ਬਾਬਾ ਚਲਾ ਗਿਆ ਤੇ ਉਹ ਬੀਬੀਆਂ ਨੂੰ ਦੱਸਿਆ, ਜਦੋਂ ਘਰ ਵਾਲੀ ਨੂੰ ਦੱਸਿਆ ਉਹ ਤੇ ਖੁਸ਼ ਹੋ ਗਈਆਂ ਜਿਹੜੇ ਮੂੰਹ ਚਿਹਰੇ ਲਮਕਾਏ ਹੋਏ ਸੀ। ਉਹ ਕਹਿਣ ਲੱਗੇ ਕਿਹੜਾ ਬਾਬਾ? ਜਦੋਂ ਮੱਥਾ ਟੇਕਿਆ ਆ ਕੇ, ਜਦੋਂ ਗਾਂਹ ਬਾਬਾ ਜੀ ਦੀ ਫੋਟੋ ਲੱਗੀ ਹੋਈ ਸੀ ਕੁਦਰਤੀ, ਕਹਿਣ ਲੱਗੇ ਉਹ ਕਹਿਣ ਲੱਗਿਆ ਵੀ ਆਹ ਬਾਬਾ ਸੀ ਜਿਹੜਾ ਮੈਨੂੰ ਕਹਿ ਕੇ ਆਇਆ। ਸੋ ਫਿਰ ਕੁੱਲ ਮਿਲਾ ਕੇ ਮੈਂ ਬਹੁਤਾ ਵਿਸਤਾਰ ਵਿੱਚ ਨਾ ਜਾਵਾਂ। ਜਦੋਂ ਉੱਥੇ ਮੱਥਾ ਟੇਕ ਕੇ ਅਰਦਾਸ ਕਰਾ ਕੇ ਫਲ ਗੁਰੂ ਨੇ ਝੋਲੀ 'ਚ ਸਿੰਘਾਂ ਨੇ ਪਾ ਦਿੱਤੇ ਤੇ ਰਸਤੇ ਵਿੱਚ ਨੀਂਦ ਆ ਗਈ। ਬੈਠੀ ਬੈਠੀ ਨੂੰ ਬੇਟੀ ਨੂੰ ਜਿਹੜੀ ਵਿਆਹੀ ਹੋਈ ਸੀ ਕਹਿੰਦੀ ਪਾਪਾ ਕਹਿਣ ਲੱਗੀ, ਉਹ ਬੇਟੇ ਦਾ ਨਾਂ ਲੈ ਕੇ ਕਹਿਣ ਲੱਗੀ, ਉਹ ਕਹਿੰਦਾ ਮੈਂ ਡੈਡੀ ਕੋਲੇ ਬਹਿਣਾ। ਉਹੀ ਬਸ ਸੁਪਨੇ ਵਾਂਗੂ ਸੁਪਨਾ ਆ ਗਿਆ। ਜਦੋਂ ਗੱਡੀ ਠੱਲੀ ਤੇ ਹੁਣ ਨਾ ਤਾਂ ਬੱਚਾ ਕੋਲੇ, ਪਰ ਬਾਬੇ ਬੁੱਢੇ ਨੇ ਨਾਲ ਹੀ ਤੋਰ ਦਿੱਤਾ ਤੇ ਫਿਰ ਗੱਡੀ ਠੱਲ ਕੇ ਉਹਨੇ ਅੱਗੇ ਬਿਠਾ ਲਿਆ ਉਹਨੂੰ। ਉੱਦਾਂ ਹੀ ਗੱਲਾਂ ਕਰਕੇ, ਆ ਬੇਟਾ ਮੈਂ ਤਾਂ ਤੈਨੂੰ ਤਰਸਦਾ ਫਿਰਦਾ, ਮੈਂ ਤਾਂ ਰੋਂਦਾ ਫਿਰਦਾ ਤੈਨੂੰ।
ਤੂੰ ਆ। ਤੇ ਪਿਆਰੇ ਖਾਲਸਾ ਜੀ, ਫਿਰ ਉਹਨਾਂ ਨੇ ਇੱਥੇ ਡਾਕਟਰ ਤੋਂ ਦਵਾਈ ਵੀ, ਮੈਡੀਸਨ ਵੀ ਕੀਤੀ ਆ ਕੇ, ਪਰ ਉਹਨਾਂ ਦੇ ਘਰੇ 12ਵੇਂ ਮਹੀਨੇ ਉਹੀ ਮੁੰਡਾ ਫੇਰ ਘਰੇ ਜਨਮ ਲੈ ਲਿਆ। ਅੱਜ ਵੀ ਬਾਬਾ ਬੁੱਢਾ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਸ਼ਰਧਾ ਵਾਲੇ ਲੋਕ, ਭਾਵਨਾ ਵਾਲੇ ਲੋਕ ਅੱਜ ਵੀ ਝੋਲੀਆਂ ਭਰ ਰਹੇ ਹਨ। ਉਹ ਮਹਾਨ ਪਵਿੱਤਰ ਸਥਾਨ ਬੀੜ ਬਾਬਾ ਬੁੱਢਾ ਸਾਹਿਬ, ਬਾਬਾ ਗੁਰਬਖਸ਼ ਸਿੰਘ ਬ੍ਰਹਮ ਗਿਆਨੀ ਪੜਪੋਤੇ ਬਾਬਾ ਬੁੱਢਾ ਸਾਹਿਬ ਦੇ ਦਸਵੇਂ ਪਾਤਸ਼ਾਹ ਨੇ ਬੜੀਆਂ ਉਹਨਾਂ ਨੂੰ ਖੁਸ਼ੀਆਂ ਦਿੱਤੀਆਂ, ਬੜੇ ਉਹਨਾਂ ਨੂੰ ਪਾਤਸ਼ਾਹ ਨੇ ਵੀ ਗੁਰੂ ਨਾਨਕ ਦੇ ਘਰ ਤੋਂ ਵਾਜੇ ਨਵਾਜੇ ਹਨ। ਸੋ ਇਸ ਕਰਕੇ ਪਿਆਰੀ ਖਾਲਸਾ ਜੀ, ਦਸਵੇਂ ਪਾਤਸ਼ਾਹ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਧੰਨਵਾਦ ਕਰਦੇ ਹੋਇਆਂ ਤੇ ਬਾਬਾ ਜੀ ਦਾ ਉੱਥੋਂ ਵਿਦਾ ਕੀਤਾ, ਸਿਰੋਪਾਉ ਦਿੱਤੇ। ਸਾਰੀ ਸੰਗਤ ਕਈ ਦਿਨ ਅਨੰਦਪੁਰ ਸਾਹਿਬ 'ਚ ਰਹੀ। ਸੋ ਇਸੇ ਤਰ੍ਹਾਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰ ਸਮੇਤ ਐਵੇਂ ਮਤਲਬ ਕਿ ਬਾਹਲਾ ਵੀ ਜਿਹੜਾ ਹੈਗਾ ਤੁਰੇ ਫਿਰਨਾ ਉਹ ਵੀ ਮਾੜਾ, ਇੱਕ ਸਥਾਨ ਤੇ ਜਾਓ, ਇੱਕ ਸਥਾਨ ਤੇ ਜਾ ਕੇ ਕੁਝ ਸਮਾਂ ਰਹੋ, ਉੱਥੇ ਗੁਰੂ ਦੀਆਂ ਹਾਜ਼ਰੀਆਂ ਭਰੋ, ਅਨੰਦਪੁਰ ਸਾਹਿਬ ਦੀ ਧਰਤੀ ਤੇ ਹਾਜ਼ਰੀਆਂ ਭਰੋ। ਦਸਵੇਂ ਪਾਤਸ਼ਾਹ ਅੱਜ ਵੀ ਉੱਥੇ ਹਾਜ਼ਰ ਨਾਜ਼ਰ ਵਰਤ ਰਹੇ ਹਨ। ਭਾਈ ਜੋਗੇ ਵਰਗਿਆਂ ਨੂੰ ਜਿਨ੍ਹਾਂ ਨੇ ਕਹਿ ਦਿੱਤਾ ਸੀ ਮਹਾਰਾਜ ਨੇ ਕਿਹਾ ਤੇਰਾ ਕੀ ਨਾਂ? ਕਹਿਣ ਲੱਗਿਆ ਮੇਰਾ ਨਾਂ ਜੋਗਾ। ਮਹਾਰਾਜ ਕਹਿੰਦੇ ਸਾਡੇ ਜੋਗਾ ਕਿ ਘਰਦਿਆਂ ਜੋਗਾ? ਕਹਿਣ ਲੱਗਿਆ ਮਹਾਰਾਜ ਤੁਹਾਡੇ ਜੋਗਾ, ਗੁਰੂ ਜੋਗਾ। ਮਹਾਰਾਜ ਕਹਿੰਦੇ ਜੇ ਤੂੰ ਗੁਰੂ ਜੋਗਾ ਤੇ ਗੁਰੂ ਤੇਰੇ ਜੋਗਾ ਹੈ। ਸੋ ਵੇਖੋ ਭਾਈ ਜੋਗੇ ਦਾ ਇਤਿਹਾਸ ਅੱਜ ਸੰਗਤਾਂ ਸਰਵਣ ਕਰਦੀਆਂ ਨੇ ਤੇ ਭਾਈ ਜੋਗੇ ਨੂੰ ਕਿਵੇਂ ਮਹਾਰਾਜ ਨੇ ਹੁਸ਼ਿਆਰਪੁਰ ਬੇਸਵਾ ਦੇ ਅੱਡਿਆਂ ਤੋਂ ਬਚਾਇਆ, ਕਿਉਂਕਿ ਨੌਜਵਾਨ ਅਵਸਥਾ ਵਿੱਚ ਭਾਈ ਜੋਗਾ ਜਦੋਂ ਇੱਥੇ ਰਹਿੰਦਾ ਰਿਹਾ ਤੇ ਵਿਆਹ ਕਰਵਾਉਣ ਵਾਸਤੇ ਮਾਂ ਬਾਪ ਲੈ ਗਏ ਨੇ, ਤੇ ਜਦੋਂ ਉੱਥੇ ਆਨੰਦ ਕਾਰਜ ਹੋ ਰਹੇ ਨੇ, ਮਹਾਰਾਜ ਨੇ ਦੇਖੀਏ ਵੀ ਜੋਗਾ ਕਹਿੰਦਾ ਸੀ ਵੀ ਗੁਰੂ ਜੋਗਾ ਕਿ ਨਹੀਂ, ਤੇ ਚਿੱਠੀ ਦੇ ਕੇ ਭੇਜਿਆ ਸਿੰਘਾਂ ਨੂੰ। ਤੇ ਜਦੋਂ ਆਨੰਦ ਕਾਰਜ ਹੋਣ ਲੱਗੇ ਉਦੋਂ ਫੜਾਉਣੀਆਂ ਦੋ ਲਾਵਾਂ ਜੋਗੇ ਨੇ ਲਈਆਂ, ਦੋ ਰਹਿੰਦੀਆਂ। ਉਹਨਾਂ ਨੇ ਚਿੱਠੀ ਕੱਢ ਕੇ ਫੜਾਈ। ਮਹਾਰਾਜ ਕਹਿੰਦੇ ਜੋ ਵੀ ਕੰਮ ਕਰਦਾ ਛੱਡ ਕੇ ਤੁਰੰਤ ਅਨੰਦਪੁਰ ਪਹੁੰਚ ਜਾ। ਤੇ ਦੋ ਲਾਵਾਂ ਵਿਚਾਲੇ ਹੀ ਛੱਡ ਕੇ ਭਾਈ ਜੋਗਾ ਅਨੰਦਪੁਰ ਨੂੰ ਤੁਰ ਪਿਆ। ਇਹ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਿਆਰੇ ਸਿੱਖਾਂ ਨੂੰ ਦੇਖਦੇ ਨੇ ਤੇ ਗਾਂਹ ਆ ਕੇ ਨੌਜਵਾਨ ਚੜ੍ਹਦੀ ਕਲਾ ਵਾਲਾ ਨੌਜਵਾਨ ਸੀ, ਵੇਸਵਾਵਾਂ ਬੜੀਆਂ ਸੋਹਣੀਆਂ ਸੀ। ਉੱਥੇ ਉਹਨਾਂ ਦੇ ਅੱਡੇ ਤੇ ਹਨੇਰਾ ਪੈ ਗਿਆ, ਰਾਤ ਹੋ ਗਈ ਤੇ ਉਹਨੇ ਸੋਚਿਆ ਚੱਲ ਅੱਜ ਇਹਨਾਂ ਕੋਲੇ ਰਾਤ ਕੱਟਾਂਗੇ। ਪਰ ਦਸਵੇਂ ਪਾਤਸ਼ਾਹ ਨੇ ਚੌਂਕੀਦਾਰ ਬਣ ਕੇ ਉੱਤੇ ਕੰਬਲ ਖੇਸ ਲੈ ਕੇ, ਸਰਦੀ ਦਾ ਸਮਾਂ ਸੀ, ਸਾਰੀ ਰਾਤ ਪਹਿਰਾ ਦਿੱਤਾ। ਜਦੋਂ ਉੱਧਰ ਨੂੰ ਜਾਵੇ ਉਦੋਂ ਹੀ ਅੱਗੇ ਚੌਂਕੀਦਾਰ ਬਣ ਕੇ ਸਾਹਮਣੇ ਆ ਜਾ ਕਰਨ ਤੇ ਡਰਦਾ ਪਿੱਛੇ ਹਟ ਜਿਆ ਕਰੇ। ਫਿਰ ਅੰਮ੍ਰਿਤ ਵੇਲਾ ਹੋ ਗਿਆ ਮਾਰ, ਫਿਰ ਅੱਗੋਂ ਉਹਨਾਂ ਨੇ ਆਵਾਜ਼ ਮਾਰੀ, ਉਹ ਗੁਰੂ ਦੇ ਸਿੱਖਾਂ ਅੰਮ੍ਰਿਤ ਵੇਲਾ ਹੋ ਚੁੱਕਿਆ, ਇਸ਼ਨਾਨ ਕਰ, ਨਾਮ ਜਪ, ਬਾਣੀ ਪੜ੍ਹ। ਤੇ ਜਦੋਂ ਦੂਜੇ ਦਿਨ ਅਨੰਦਪੁਰ ਸਾਹਿਬ ਪਹੁੰਚਿਆ ਤੇ ਮਹਾਰਾਜ ਨੂੰ ਮੱਥਾ ਟੇਕਿਆ। ਬਾਹਲਾ ਪਿਆਰ ਕਰਦੇ ਸੀ ਮਹਾਰਾਜ ਜੋਗੇ ਨੂੰ, ਤੇ ਜੋਗਾ ਵੀ ਬੜਾ ਪਿਆਰ ਕਰਦਾ ਸੀ ਮਹਾਰਾਜ ਨੂੰ, ਦਿਲੋਂ ਪਿਆਰ ਕਰਦਾ ਸੀ, ਦਿਖਾਵਾ ਨਹੀਂ ਕਰਦਾ ਸੀ। ਤੇ ਹੱਸ ਕੇ ਕਹਿਣ ਲੱਗਿਆ ਜੋਗਾ, ਕਹਿਣ ਲੱਗਿਆ ਮਹਾਰਾਜ ਕਿਵੇਂ ਆ, ਰਾਤ ਸੁੱਤੇ ਨਹੀਂ ਗੇ, ਅੱਖਾਂ 'ਚ ਨੀਂਦਰਾ ਜਿਹਾ ਲੱਗਦਾ। ਮਹਾਰਾਜ ਕਹਿੰਦੇ ਜਦੋਂ ਤੇਰੇ ਵਰਗੇ ਪੁੱਤ ਹੋਣ ਭਾਈ ਕਿੱਥੇ ਨੀਂਦ ਆਉਂਦੀ ਆ, ਰਾਤ ਪਹਿਰਾ ਤਾਂ ਤੇਰਾ ਦਿੰਦਾ ਰਿਹਾ ਸਾਰੀ ਰਾਤ, ਮੈਂ ਹੀ ਸੀ ਕਹਿੰਦੇ ਜਿਹੜਾ ਚੌਂਕੀਦਾਰ ਸੀ। ਤੇ ਫਿਰ ਭਾਈ ਜੋਗੇ ਨੇ ਗੁਰੂ ਸਾਹਿਬ ਦੇ ਚਰਨ ਪਕੜ ਲਏ। ਸੋ ਸਤਿਗੁਰੂ ਪਾਤਸ਼ਾਹ ਬਹੁਤ ਸਮਰੱਥ ਨੇ, ਬਹੁਤ ਪਿਆਰੇ ਸਤਿਗੁਰੂ ਦਸਵੇਂ ਪਾਤਸ਼ਾਹ ਮਹਾਰਾਜ। ਗੁਰੂ ਵਾਲੇ ਬਣੋ, ਕੇਸ ਰੱਖੋ ਔਰ ਬਾਣੀ ਨਾਲ ਜੁੜੋ, ਆਪਣਾ ਜਨਮ ਸਵਾਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਦੀ ਸੋਝੀ ਬਖਸ਼ਣ, ਬਲ ਬੁੱਧ ਦੀ ਦਾਤ ਬਖਸ਼ਣ, ਪੰਥ ਦੀ ਸੇਵਾ ਬਖਸ਼ਣ ਔਰ ਸੇਵਾਦਾਰਾਂ ਦੀ, ਸੰਗਤਾਂ ਦੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।